Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਨਾ ਆਪਣੇ ਕੋਲ ਇੱਕ ਆਹ ਵਾਲੀ ਫਲਾਵਰ ਵਾਲੀ ਲੈਸ ਹੈ ਜਿਹੜੀ 10 ਰੁਪਏ ਮੀਟਰ ਆਉਂਦੀ ਹੈ ਇਹਦੇ ਨਾਲ, ਤੇ ਇੱਕ ਆਪਣੇ ਕੋਲੇ ਆਹ 5 ਰੁਪਏ ਮੀਟਰ ਲੈਸ ਆਉਂਦੀ ਹੈ ਇਹਦੇ ਨਾਲ ਸੂਟ ਦੇ, ਯਾਨੀ ਕਿ ਪਲੇਨ ਸੂਟ ਆਪਣਾ ਇਹ, ਤੇ ਇਹਦੇ ਨਾਲ ਸੂਟ ਦੇ ਘੇਰੇ ਤੇ ਬਿਲਕੁਲ ਹੀ ਸੌਖਾ ਜਿਹਾ ਤੇ ਸਿੰਪਲ ਜਿਹਾ ਯਾਨੀ ਕਿ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਤੇ ਲੱਗੂਗਾ ਬਹੁਤ ਹੀ ਸੋਹਣਾ ਬਣਿਆ ਹੋਇਆ ਡਿਜ਼ਾਈਨ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਤੇ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਪਹਿਲਾਂ ਆਪਾਂ ਨਾ ਇਹਨੂੰ ਨੀਚੇ ਫੋਲਡ ਕਰ ਲਾਂਗੇ ਘੇਰੇ ਨੂੰ ਆਪਣੇ ਨੂੰ, ਜਿੰਨਾ ਵੀ ਆਪਾਂ ਨੂੰ ਚਾਹੀਦਾ। ਤੇ ਸੂਟ ਦੇ ਘੇਰੇ ਨੂੰ ਨਾ ਆਪਾਂ ਨੀਚੇ ਫੋਲਡ ਕਰ ਲਾਂਗੇ, ਪਹਿਲਾਂ ਫੋਲਡ ਕਰ ਲਾਂਗੇ, ਬਾਅਦ ਵਿੱਚ ਆਪਾਂ ਇਹਦੇ ਤੇ ਨਾ ਤਰਪਾਈ ਵੀ ਕਰ ਸਕਦੇ ਆਂਗੇ। ਪਹਿਲਾਂ ਆਪਾਂ ਕੇਰਾਂ ਫੋਲਡ ਕਰ ਦਿੰਨੇ ਇਹਨੂੰ ਇੱਕ ਸੀਨ ਲਾ ਕੇ। ਇਸ ਤਰ੍ਹਾਂ ਆਪਾਂ ਨਾ ਜਿੰਨਾ ਕੁ ਫੋਲਡ ਕਰਨਾ ਤੁਸੀਂ ਉਨਾ ਹੀ ਕਰ ਸਕਦੇ ਹੋ, ਇੰਚ 2 ਇੰਚ ਜਿੰਨਾ ਵੀ ਤੁਹਾਡਾ। ਤੇ ਬਾਅਦ ਵਿੱਚ ਆਪਾਂ ਨਾ ਤਰਪਾਈ ਕਰ ਦਾਂਗੇ ਇਹਦੇ ਤੇ। ਪਹਿਲਾਂ ਆਪਾਂ ਵੈਸੇ ਇਹ ਤੇ ਸੀਨ ਲਾ ਦਿੰਨੇ ਆ। ਆਪਾਂ ਨੀਚੇ ਫੋਲਡ ਕਰ ਲਿਆ ਸੀ, ਹੁਣ ਆਪਾਂ ਆਹ ਵਾਲੀ ਲੈਸ ਲਵਾਂਗੇ। ਇਹਨੂੰ ਨਾ ਲੈਸ ਨੂੰ ਆਪਾਂ ਨੀਚੇ ਇਸ ਤਰ੍ਹਾਂ ਰੱਖ ਲਾਂਗੇ ਤੇ ਆਪਾਂ ਵਾਈਟ ਕਲਰ ਦੀ ਰੀਲ ਇਸ ਲਈ ਲਾਈ ਹੈਗੀ। ਇਹਦੇ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ। ਤੁਸੀਂ ਵੀ ਇਸ ਤਰ੍ਹਾਂ ਲਿਆ ਕੇ ਲਾ ਸਕਦੇ ਹੋਗੇ ਆਪਦੇ ਸੂਟ ਦੇ ਘੇਰੇ ਤੇ, ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ। ਲੈਸ ਦੇ ਨਾਲ ਹੀ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ। ਇਹਦੇ ਨਾਲ ਹੀ ਆਪਾਂ ਇੱਕ ਵਾਰੀ ਫਿਰ ਤੋਂ ਡਬਲ ਕਰ ਲੈਂਦੇ ਹਾਂ ਸੀਨ ਨੂੰ। ਪਹਿਲਾਂ ਨਾ ਆਪਾਂ ਜਿਹੜੀ ਵਾਈਟ ਕਲਰ ਦੀ ਜਿਹੜੀ ਆਪਾਂ ਇਹਦੇ ਉੱਪਰ ਉੱਪਰ ਰੱਖ ਕੇ ਇਹਦੇ ਉੱਪਰ ਉੱਪਰ ਰੱਖ ਕੇ ਇਸ ਤਰ੍ਹਾਂ ਫਿਰ ਸੀਨ ਲਾ ਲਾਂਗੇ। ਇਸ ਤਰ੍ਹਾਂ ਇਹਦੇ ਉੱਪਰ ਉੱਪਰ ਰੱਖ ਕੇ ਆਪਾਂ ਇੱਕ ਵਾਰੀ ਫਿਰ ਤੋਂ ਲੈਸ ਲਾ ਲਈ। ਐਕਸਟਰਾ ਲੈਸ ਕੱਟ ਦਿੰਨੀ ਆ।
ਹੁਣ ਆਪਾਂ ਲਵਾਂਗੇ ਆਹ ਫਲਾਵਰ ਵਾਲੀ ਲੈਸ। ਫਲਾਵਰ ਵਾਲੀ ਲੈਸ ਨੂੰ ਵੀ ਇਸ ਤਰ੍ਹਾਂ ਹੀ ਰੱਖ ਲਾਂਗੇ ਇਹਦੇ ਉੱਪਰ। ਥੋੜਾ ਜਿਹਾ ਯਾਨੀ ਕਿ ਆਪਾਂ 0.75 ਇੰਚ ਦਾ ਗੈਪ ਛੱਡ ਲਿਆ। 0.75 ਇੰਚ ਦਾ ਗੈਪ ਛੱਡ ਕੇ ਇਹਦੇ ਉੱਪਰ ਉੱਪਰ ਵੀ ਆਪਾਂ ਇੱਕ ਇਸ ਤਰ੍ਹਾਂ ਹੀ ਸੀਨ ਲਾ ਦਿੰਨੇ ਆ। ਐਕਸਟਰਾ ਲੈਸ ਆਪਾਂ ਜਿਹੜੀ ਵਿੱਚ ਵਿਚਾਲੇ ਕੱਟਤੀ। ਹੁਣ ਆਪਾਂ 0.75 ਇੰਚ ਦੇ ਗੈਪ ਦੇ ਉੱਤੇ ਫਿਰ ਤੋਂ ਇੱਕ ਵਾਰੀ ਲੈਸ ਰੱਖ ਕੇ ਜਿਹੜੀ ਨੀਚੇ ਬਰੀਕ ਲੈਸ ਲਾਈ ਸੀ ਲਾ ਦਿੰਦੇ ਹਾਂ। ਆਪਾਂ ਇੱਕ ਵਾਰੀ ਫਿਰ ਤੋਂ ਆ ਲੈਸ ਰੱਖ ਲਈ। ਲੈਸ ਰੱਖ ਕੇ ਇਹਦੇ ਉੱਪਰ ਉੱਪਰ ਸੀਨ ਲਾਤੀ। ਆ ਦੇਖੋ ਜੀ, ਆਪਣਾ ਕਿੰਨਾ ਸੋਹਣਾ ਇਹ ਘੇਰੇ ਦਾ ਡਿਜ਼ਾਈਨ ਬਣ ਗਿਆ। ਇਸ ਤਰ੍ਹਾਂ ਹੀ ਆਪਾਂ ਬਾਹਾਂ ਤੇ ਵੀ ਰੈਡੀ ਕਰਾਂਗੇ। ਬਾਹਾਂ ਵੀ ਤੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਬਾਹਾਂ ਤੇ ਕਿਵੇਂ ਕਰਾਂਗੇ। ਬਾਹਾਂ ਤੇ ਆਪਾਂ ਸਿੰਗਲ ਲੈਸ ਆਹ ਵਾਲੀ ਲਾ ਕੇ, ਫਿਰ ਫਲਾਵਰ ਵਾਲੀ ਲੈਸ ਲਾ ਕੇ, ਫਿਰ ਸਿੰਗਲ ਹੀ ਇੱਕ ਵਾਰੀ ਇਹਨੂੰ ਲਾਵਾਂਗੇ। ਆਪਾਂ ਡਬਲ ਨਹੀਂ ਕਰਦੇ, ਜਿਵੇਂ ਘੇਰੇ ਤੇ ਆਪਾਂ ਡਬਲ ਡਬਲ ਕਰਦੇ ਹਾਂ ਇਹ ਦੋ ਵਾਰੀ, ਤੇ ਬਾਹਾਂ ਤੇ ਇੱਕ ਸਿੰਗਲ ਸਿੰਗਲ ਕਰਾਂਗੇ। ਤੇ ਇਸ ਤਰ੍ਹਾਂ ਹੀ ਆਪਦੇ ਸਾਰੇ ਸੂਟ ਨੂੰ ਯਾਨੀ ਕਿ ਡਿਜ਼ਾਈਨ ਕਰਕੇ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਆਪਦੇ ਸਾਰੇ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋਗੇ। ਤੇ ਦੇਖਿਓ ਕਿੰਨਾ ਸੋਹਣਾ ਇਹ ਡਿਜ਼ਾਈਨ ਲੱਗਦਾਗਾ ਤੇ ਬਿਲਕੁਲ ਵਰਕ ਵਾਂਗੂ ਹੋ ਜਾਂਦਾ ਘੇਰੇ ਤੇ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਤੋਂ ਕਿਵੇਂ ਦੀ ਲੱਗਦੀ ਹੈ। ਤੇ thank you ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.